ਹਿੰਦੂ ਮੈਰਿਜ ਐਕਟ ਵਿੱਚ ਸਪਿੰਡ ਵਿਆਹ ਦੀ ਮਨਾਹੀ। ਇਸ ਉੱਤੇ ਪਾਬੰਦੀ ਲਗਾਉਣ ਵਾਲੇ ਕਾਨੂੰਨ ਨੂੰ ਦਿੱਲੀ ਹਾਈ ਕੋਰਟ 'ਚ ਦਿੱਤੀ ਗਈ ਚੁਣੌਤੀ। ਮਹਿਲਾ ਨੇ ਕਾਨੂੰਨ ਨੂੰ ਦਿੱਤੀ ਚੁਣੌਤੀ, ਜਾਣੋ ਕੀ ਹੁੰਦਾ ਹੈ ਸਪਿੰਡ ਵਿਆਹ। ਦੇਸ਼ ਵਿੱਚ ਸੰਵਿਧਾਨ ਬਣਨ ਤੋਂ ਬਾਅਦ ਲੋਕਾਂ ਨੂੰ ਕੁਝ ਮੌਲਿਕ ਅਧਿਕਾਰ ਦਿੱਤੇ ਗਏ ਨੇ। ਵਿਆਹ ਵੀ ਮੌਲਿਕ ਅਧਿਕਾਰਾਂ ਵਿੱਚੋਂ ਇੱਕ ਹੈ। ਕੋਈ ਵੀ ਲੜਕਾ ਜਾਂ ਲੜਕੀ ਆਪਣੀ ਮਰਜ਼ੀ ਅਨੁਸਾਰ ਇੱਕ ਦੂਜੇ ਨਾਲ ਵਿਆਹ ਕਰਵਾ ਸਕਦਾ ਹੈ। ਜਾਤ, ਧਰਮ ਜਾਂ ਖੇਤਰ ਇਸ ਵਿੱਚ ਰੁਕਾਵਟ ਨਹੀਂ ਬਣ ਸਕਦੇ। ਪਰ ਦੇਸ਼ 'ਚ ਕੁਝ ਰਿਸ਼ਤੇ ਅਜਿਹੇ ਹਨ ਜਿਨ੍ਹਾਂ 'ਚ ਵਿਆਹ ਨਹੀਂ ਹੋ ਸਕਦਾ। ਇਹਨਾਂ ਨੂੰ ਸਪਿੰਡ ਵਿਆਹ ਕਿਹਾ ਜਾਂਦਾ ਹੈ। ਵੀਰਵਾਰ ਨੂੰ ਦਿੱਲੀ ਹਾਈ ਕੋਰਟ ਨੇ ਇਸ ਹਫ਼ਤੇ ਇੱਕ ਔਰਤ ਦੀ ਪਟੀਸ਼ਨ ਨੂੰ ਖਾਰਜ ਕਰ ਦਿੱਤਾ ਹੈ। ਉਹ ਹਿੰਦੂ ਮੈਰਿਜ ਐਕਟ 1955 ਦੀ ਧਾਰਾ 5(20) ਨੂੰ ਗੈਰ ਸੰਵਿਧਾਨਿਕ ਘੋਸ਼ਿਤ ਕਰਨ ਲਈ ਲੰਮੇ ਸਮੇਂ ਤੋਂ ਕੋਸ਼ਿਸ਼ ਕਰ ਰਹੀ ਸੀ। ਇਹ ਧਾਰਾ ਦੋ ਹਿੰਦੂਆਂ ਵਿਚਕਾਰ ਵਿਆਹ ਨੂੰ ਰੋਕਦੀ ਹੈ। ਜੇਕਰ ਉਹ ਸਪਿੰਡ ਹਨ, ਜੇਕਰ ਉਹਨਾਂ ਦੇ ਭਾਈਚਾਰੇ ਵਿੱਚ ਅਜਿਹਾ ਰਿਵਾਜ ਹੈ, ਤਾਂ ਇਹ ਲੋਕ ਵਿਆਹ ਕਰਵਾ ਸਕਦੇ ਨੇ। ਅਦਾਲਤ ਨੇ 22 ਜਨਵਰੀ ਆਪਣੇ ਆਦੇਸ਼ ਵਿੱਚ ਕਿਹਾ ਕਿ ਜੇਕਰ ਵਿਆਹੁਤਾ ਜੀਵਨ ਸਾਥੀ ਦੀ ਚੋਣ ਨਿਯਮਾਂ ਤੋਂ ਬਿਨਾਂ ਛੱਡ ਦਿੱਤੀ ਜਾਂਦੀ ਹੈ, ਤਾਂ ਗੈਰ ਕਾਨੂੰਨੀ ਰਿਸ਼ਤੇ ਨੂੰ ਮਾਨਤਾ ਦਿੱਤੀ ਜਾ ਸਕਦੀ ਹੈ। ਪਿੰਡ ਸ਼ਬਦ ਕੁਝ ਲੋਕਾਂ ਲਈ ਨਵਾਂ ਅਤੇ ਕਈਆਂ ਲਈ ਆਮ ਹੋ ਸਕਦਾ ਹੈ। ਕੀ ਹੈ ਸਪਿੰਡ? ਆਓ ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ। ਸਪਿੰਡ ਵਿਆਹ ਦੋ ਵਿਅਕਤੀਆਂ ਵਿਚਕਾਰ ਹੁੰਦਾ ਹੈ ਜੋ ਬਹੁਤ ਨਜ਼ਦੀਕੀ ਖੂਨੀ ਰਿਸ਼ਤੇਦਾਰ ਨੇ। ਹਿੰਦੂ ਮੈਰਿਜ ਐਕਟ ਵਿੱਚ ਅਜਿਹੇ ਰਿਸ਼ਤਿਆਂ ਨੂੰ ਸਪਿੰਡ ਵਿਆਹ ਕਿਹਾ ਜਾਂਦਾ ਹੈ। ਇਹਨਾਂ ਦਾ ਫੈਸਲਾ ਕਰਨ ਲਈ ਐਕਟ ਦੀ ਧਾਰਾ 3 ਵਿੱਚ ਨਿਯਮ ਦਿੱਤੇ ਗਏ ਨੇ। ਸੈਕਸ਼ਨ 3F(2) ਦੇ ਅਨੁਸਾਰ ਜੇ ਦੋ ਵਿਅਕਤੀਆਂ ਵਿੱਚੋਂ ਇੱਕ ਦੂਜੇ ਦਾ ਸਿੱਧਾ ਪੂਰਵਜ ਹੈ ਤੇ ਉਹ ਰਿਸ਼ਤਾ ਸਪਿੰਡ ਰਿਸ਼ਤੇ ਦੀ ਸੀਮਾ ਦੇ ਅੰਦਰ ਆਉਂਦਾ ਹੈ, ਜਾਂ ਦੋਵਾਂ ਦਾ ਕੋਈ ਅਜਿਹਾ ਪੂਰਵਜ ਹੈ ਜੋ ਦੋਵਾਂ ਲਈ ਸਪਿੰਡ ਰਿਸ਼ਤੇ ਵਿੱਚ ਆ ਜਾਵੇ, ਤਾਂ ਜੋ ਵਿਅਕਤੀਆਂ ਦੇ ਅਜਿਹੇ ਵਿਆਹ ਨੂੰ ਸਪਿੰਡ ਵਿਆਹ ਕਿਹਾ ਜਾਂਦਾ ਹੈ। ਹਿੰਦੂ ਮੈਰਿਜ ਐਕਟ ਦੇ ਅਨੁਸਾਰ ਇੱਕ ਲੜਕਾ ਜਾਂ ਲੜਕੀ ਤਿੰਨ ਪੀੜ੍ਹੀਆਂ ਤੱਕ ਆਪਣੀ ਮਾਂ ਦੇ ਪੱਖ ਤੋਂ ਕਿਸੇ ਨਾਲ ਵਿਆਹ ਨਹੀਂ ਕਰਵਾ ਸਕਦਾ। ਭਾਵ ਮਾਂ ਦੇ ਪੱਖ ਤੋਂ ਤਿੰਨ ਪੀੜ੍ਹੀਆਂ ਦੇ ਅੰਦਰ ਆਉਣ ਵਾਲੇ ਆਪਣੇ ਭੈਣ ਭਰਾ, ਮਾਤਾ ਪਿਤਾ, ਦਾਦਾ ਦਾਦੀ ਤੇ ਇਹਨਾਂ ਰਿਸ਼ਤੇਦਾਰਾਂ ਦੇ ਰਿਸ਼ਤੇਦਾਰਾਂ ਨਾਲ ਵਿਆਹ ਕਰਨਾ ਪਾਪ ਅਤੇ ਕਾਨੂੰਨ ਦੇ ਵਿਰੁੱਧ ਹੈ। ਇਹ ਪਾਬੰਦੀ ਪਿਤਾ ਦੇ ਪੱਖ ਤੋਂ ਪੰਜ ਪੀੜ੍ਹੀਆਂ ਤੱਕ ਲਾਗੂ ਹੁੰਦੀ ਹੈ। ਇਸ ਦਾ ਮਤਲਬ ਇਹ ਹੈ ਕਿ ਤੁਸੀਂ ਦੂਰ ਦੁਰਾਡੇ ਦੇ ਰਿਸ਼ਤੇਦਾਰਾਂ, ਜਿਵੇਂ ਕਿ ਤੁਹਾਡੇ ਦਾਦਾ ਦਾਦੀ ਦੇ ਪੱਖ ਤੋਂ ਵੀ ਵਿਆਹ ਨਹੀਂ ਕਰ ਸਕਦੇ। ਇਹ ਸਭ ਇਸ ਲਈ ਹੈ ਕਿਉਂਕਿ ਬਹੁਤ ਨਜ਼ਦੀਕੀ ਰਿਸ਼ਤੇਦਾਰਾਂ ਵਿਚਕਾਰ ਵਿਆਹ ਸਰੀਰਕ ਅਤੇ ਮਾਨਸਿਕ ਸਮੱਸਿਆਵਾਂ ਦਾ ਕਾਰਨ ਬਣ ਸਕਦਾ ਹੈ। ਹਾਲਾਂਕਿ ਕੁਝ ਸਮਾਜਾਂ ਵਿੱਚ ਕਿਸੇ ਦੇ ਮਾਮੇ, ਮਾਸੀ ਜਾਂ ਚਾਚੇ ਨਾਲ ਵਿਆਹ ਕਰਨ ਦਾ ਰਿਵਾਜ ਹੈ। ਅਜਿਹੀ ਸਥਿਤੀ ਵਿੱਚ ਉਸ ਵਿਆਹ ਨੂੰ ਐਕਟ ਦੇ ਤਹਿਤ ਮਾਨਤਾ ਦਿੱਤੀ ਜਾ ਸਕਦੀ ਹੈ। ਸਪਿੰਡ ਵਿਆਹ ਨੂੰ ਲੈ ਕੇ ਇੱਕ ਔਰਤ ਨੇ ਇਸ ਕਾਨੂੰਨ ਨੂੰ ਅਦਾਲਤ ਵਿੱਚ ਚੁਣੌਤੀ ਦਿੱਤੀ ਸੀ। ਹੋਇਆ ਇਹ ਕਿ 2007 ਵਿੱਚ ਉਸਦੇ ਪਤੀ ਨੇ ਅਦਾਲਤ ਵਿੱਚ ਸਾਬਤ ਕਰ ਦਿੱਤਾ ਕਿ ਉਹਨਾਂ ਦਾ ਵਿਆਹ ਸਪਿੰਡ ਵਿਆਹ ਸੀ ਤੇ ਅਜਿਹੇ ਵਿਆਹ ਔਰਤ ਦੇ ਸਮਾਜ ਵਿੱਚ ਨਹੀਂ ਹੁੰਦੇ। ਇਸ ਲਈ ਉਹਨਾਂ ਨੇ ਵਿਆਹ ਨੂੰ ਅਯੋਗ ਕਰਾਰ ਦੇ ਦਿੱਤਾ ਗਿਆ। ਮਹਿਲਾ ਨੇ ਇਸ ਫੈਸਲੇ ਦੇ ਖਿਲਾਫ ਦਿੱਲੀ ਹਾਈ ਕੋਰਟ 'ਚ ਅਪੀਲ ਕੀਤੀ, ਪਰ ਅਕਤੂਬਰ 2023 'ਚ ਅਦਾਲਤ ਨੇ ਉਸ ਦੀ ਅਪੀਲ ਨੂੰ ਰੱਦ ਕਰ ਦਿੱਤਾ। ਭਾਵ ਅਦਾਲਤ ਨੇ ਸਵੀਕਾਰ ਕੀਤਾ ਕਿ ਸਪਿੰਡ ਵਿਆਹ ਤੇ ਰੋਕ ਲਗਾਉਣ ਵਾਲਾ ਹਿੰਦੂ ਮੈਰਿਜ ਐਕਟ ਦਾ ਨਿਯਮ ਸਹੀ ਹੈ। ਔਰਤ ਨੇ ਹਿੰਮਤ ਨਹੀਂ ਹਾਰੀ ਤੇ ਉਸੇ ਕਾਨੂੰਨ ਨੂੰ ਮੁੜ ਹਾਈ ਕੋਰਟ ਵਿੱਚ ਚੁਣੌਤੀ ਦਿੱਤੀ। ਇਸ ਵਾਰ ਉਹਨਾਂ ਕਿਹਾ ਕਿ ਸਪਿੰਡ ਵਿਆਹ ਕਈ ਥਾਵਾਂ ਤੇ ਹੁੰਦੇ ਨੇ, ਭਾਵੇਂ ਇਹ ਸਮਾਜ ਦਾ ਰਿਵਾਜ ਹੀ ਕਿਉਂ ਨਾ ਹੋਵੇ। ਉਸਨੇ ਦਲੀਲ ਦਿੱਤੀ ਹੈ ਕਿ ਹਿੰਦੂ ਮੈਰਿਜ ਐਕਟ ਵਿੱਚ ਸਪਿੰਡ ਵਿਆਹਾਂ ਨੂੰ ਸਿਰਫ ਇਸ ਲਈ ਰੋਕਣਾ ਕਿਉਂਕਿ ਇਹ ਰਿਵਾਜ ਨਹੀਂ ਹੈ, ਕਿ ਇਹ ਇੱਕ ਗੈਰ ਸੰਵਿਧਾਨਿਕ ਹੈ। ਇਹ ਸੰਵਿਧਾਨ ਦੀ ਧਾਰਾ 14 ਦੀ ਉਲੰਘਣਾ ਹੈ, ਜੋ ਬਰਾਬਰ ਦੇ ਅਧਿਕਾਰ ਦਿੰਦੀ ਹੈ। ਔਰਤ ਨੇ ਅੱਗੇ ਕਿਹਾ ਹੈ ਕਿ ਦੋਵਾਂ ਪਰਿਵਾਰਾਂ ਨੇ ਉਹਨਾਂ ਦੇ ਵਿਆਹ ਨੂੰ ਮਨਜ਼ੂਰੀ ਦਿੱਤੀ ਸੀ, ਜਿਸ ਤੋਂ ਸਾਬਤ ਹੁੰਦਾ ਹੈ ਕਿ ਇਹ ਵਿਆਹ ਗਲਤ ਨਹੀਂ ਹੈ। ਇਸ ਬਾਰੇ 'ਚ ਦਿੱਲੀ ਹਾਈ ਕੋਰਟ ਨੇ ਮਹਿਲਾ ਦੀਆਂ ਦਲੀਲਾਂ ਨੂੰ ਸਵੀਕਾਰ ਨਹੀਂ ਕੀਤਾ। ਕਾਰਜਕਾਰੀ ਚੀਫ ਜਸਟਿਸ ਨੇ ਕਿਹਾ ਕਿ ਪਟੀਸ਼ਨਰ ਨੇ ਠੋਸ ਸਬੂਤਾਂ ਨਾਲ ਕੋਈ ਵੀ ਜਾਇਜ਼ ਰੀਤੀ ਰਿਵਾਜ ਸਾਬਤ ਨਹੀਂ ਕੀਤਾ, ਜਿਸ ਨਾਲ ਸਪਿੰਡ ਵਿਆਹ ਨੂੰ ਜਾਇਜ਼ ਠਹਿਰਾਇਆ ਜਾ ਸਕੇ। ਦਿੱਲੀ ਹਾਈ ਕੋਰਟ ਨੇ ਇੱਕ ਅਹਿਮ ਫੈਸਲਾ ਦਿੰਦੇ ਹੋਏ ਕਿਹਾ ਹੈ ਕਿ ਵਿਆਹ ਲਈ ਜੀਵਨ ਸਾਥੀ ਦੀ ਚੋਣ ਕਰਨ ਦੇ ਕੁਝ ਨਿਯਮ ਹੋ ਸਕਦੇ ਨੇ। ਇਸ ਲਈ ਅਦਾਲਤ ਨੇ ਕਿਹਾ ਹੈ ਕਿ ਔਰਤ ਇਹ ਸਾਬਤ ਕਰਨ ਲਈ ਕੋਈ ਠੋਸ ਕਾਨੂੰਨੀ ਆਧਾਰ ਨਹੀਂ ਪ੍ਰਦਾਨ ਕਰ ਸਕੀ ਕਿ ਜਬਰੀ ਵਿਆਹਾਂ ਨੂੰ ਰੋਕਣਾ ਸੰਵਿਧਾਨ ਵਿੱਚ ਬਰਾਬਰੀ ਦੇ ਅਧਿਕਾਰ ਦੇ ਵਿਰੁੱਧ ਹੈ। Bureau report, daily post Punjabi.